ਅਮਰੀਕਾ ਦਾ ਦਬਾਅ ਹੈ। ਆਹ ਜਿਹੜਾ ਟੈਰਿਫ ਵਧਾਈ ਜਾਂਦਾ ਹੈ, ਉਹਦੀ ਇੱਕ ਟੈਕਨੀਕ ਹੈ, ਵਪਾਰੀ ਹੈ ਟਰੰਪ, ਉਹਦਾ ਦਬਾਅ ਹੈ। ਉਹ ਕਹਿੰਦਾ ਮੇਰੇ ਲਈ ਖੇਤੀ ਸੈਕਟਰ, ਡੇਅਰੀ ਸੈਕਟਰ ਖੋਲ੍ਹ ਦਿਓ। ਉੱਥੇ ਖੇਤੀ ਔਰ ਡੇਅਰੀ ਸੈਕਟਰ ਨੂੰ ਇੰਨੀਆਂ ਹੈਵੀ ਸਬਸਿਡੀਜ਼ ਨੇ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਟੋਟਲ ਖਰਚਾ ਜਿਹੜਾ ਫਸਲ ਤੇ ਪੈਦਾ ਕਰਨ ਤੇ ਆਉਂਦਾ, ਉਹ ਉੱਥੇ ਦੀ ਸਰਕਾਰ ਨਕਦ ਦੇ ਦਿੰਦੀ ਹੈ ਕਿਸਾਨ ਨੂੰ, ਤੇ ਜਿਹੜਾ ਉਹਨੇ ਜੋ ਮਾਲ ਵੇਚਣਾ ਉਹ ਸਾਰਾ ਮੁਨਾਫੇ ਦਾ ਹੈ। ਹੁਣ ਉਹਨਾਂ ਕੋਲ ਆਬਾਦੀ ਹੈ ਨਹੀਂ। ਅਮਰੀਕਾ ਦੀ ਆਬਾਦੀ ਤੁਹਾਡੇ ਸਿਰਫ ਯੂਪੀ ਦੇ ਬਰਾਬਰ ਹੈ। ਮੁਲਕ ਦਾ ਰਕਬਾ ਹਿੰਦੁਸਤਾਨ ਨਾਲੋਂ 7 ਗੁਣਾ ਬੜਾ ਹੈ। ਉਹਨਾਂ ਕੋਲ ਬਹੁਤ ਸਰਪਲਸ ਪਿਆ ਹੈ। ਉਹਨਾਂ ਕੋਲ ਉਹਨੂੰ ਸੰਭਾਲਣ ਦੀ ਮੁਸੀਬਤ ਹੈ। ਉਹ ਕਹਿੰਦੇ ਨੇ ਸਾਨੂੰ ਖੇਤੀ ਸੈਕਟਰ ਖੋਲ੍ਹੋ, ਉਹ ਕਹਿੰਦੇ ਨੇ ਡੇਅਰੀ ਸੈਕਟਰ ਖੋਲ੍ਹੋ, ਤਾਂ ਇੱਥੇ ਦਾ ਖੇਤੀ ਤੇ ਡੇਅਰੀ ਸੈਕਟਰ ਬਿਲਕੁਲ ਤਬਾਹ ਹੋ ਜਾਏਗਾ, ਕੋਈ ਨਹੀਂ ਬਚ ਸਕੇਗਾ। ਔਰ ਉਹ ਕਹਿੰਦੇ ਨੇ ਬਈ ਜੀ ਅਸੀਂ ਆਪਣਾ ਮਾਲ ਭੇਜਣਾ। ਉਹਨਾਂ ਨੇ ਇੱਕ ਨਵੀਂ ਤਕਨੀਕ ਨਾਲ, GMOs ਕਹਿੰਦੇ ਨੇ, ਜੈਨੇਟਿਕ